S M Z news, खबर नहीं आपकी आवाज।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਇਹ ਗਰਾਊਂਡ ਦੇ ਵਿੱਚ ਸ਼ੁਰੂ ਹੁੰਦਾ ਮਹਾਰਾਜ। ਉਦੋਂ ਕਿੱਲੇ ਪੁੱਟੇ ਜਾਂਦੇ ਸੀ, ਕਿੱਲੇ ਰੱਖ ਕੇ ਸਿੰਘ ਦੌੜਾਂ ਲਾਉਂਦੇ ਸੀ, ਕਿੱਲਾ ਪੁੱਟਦੇ ਸੀ ਤੇ ਮਹਾਰਾਜ ਭਾਈ ਦਇਆ ਸਿੰਘ ਜੀ ਨਾਲ ਬਚਨ ਹੁੰਦੇ ਸੀ। ਭਾਈ ਦਇਆ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਕਿ ਦਇਆ ਸਿਆਂ ਦੇਖ ਕਿੰਨੀ ਫੌਜ ਖੜੀ ਆ, ਕਿੰਨੇ ਸਿੰਘ ਖੜੇ ਆ। ਤੇ ਭਾਈ ਦਇਆ ਸਿੰਘ ਅੱਗੋਂ ਕਹਿੰਦੇ ਆ ਕਿ ਮਹਾਰਾਜ ਸਾਨੂੰ ਤਾਂ ਕੁਝ ਨਹੀਂ ਦਿਸਦਾ, ਆਪ ਜੀ ਕੀ ਕਹਿ ਰਹੇ ਹੋ? ਜੇ ਅੱਜ ਕੱਲ੍ਹ ਕੋਈ ਸਿੰਘ ਅੰਮ੍ਰਿਤ ਛਕਦਾ ਹੈ ਤੇ ਉਹ ਵੀ ਮੁਗਲ ਫੌਜ ਫੜ ਕੇ ਉਹਨੂੰ ਕਤਲ ਕਰ ਦਿੰਦੀ ਹੈ, ਉਹਨੂੰ ਸ਼ਹੀਦ ਕਰ ਦਿੰਦੀ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਇਸ ਸਮੇਂ ਦੇ ਆਪਣੇ ਤੋਂ ਬਾਅਦ ਫੌਜ ਹੋਊਗੀ? ਮਹਾਰਾਜ ਕਹਿੰਦੇ ਕੋਈ ਨਾ, ਤੂੰ ਸਾਨੂੰ ਨਾ ਕੀਤੀ ਆ, ਹੁਣ ਤੂੰ ਅੱਜੇ ਕਹਿੰਦਾ ਤੈਨੂੰ ਅੱਜੇ ਫੌਜ ਖੜੀ ਕਰਕੇ ਦਿਖਾਉਂਦੇ। ਹੁਣ ਕੋਈ ਸਮਾਂ ਆਊਗਾ ਇਸ ਧਰਤੀ ਦੇ ਉੱਤੇ ਜੋੜ ਮੇਲੇ ਮੁਹੱਲੇ ਨਿਹੰਗ ਸਿੰਘ ਸੱਜਿਆ ਕਰਨਗੇ, ਖੱਟੀਆਂ ਪੀਲੀਆਂ ਨੀਲੀਆਂ ਦਸਤਾਰਾਂ ਵਾਲੀਆਂ ਫੌਜਾਂ ਆਇਆ ਕਰਨਗੀਆਂ, ਮੁਹੱਲੇ ਕੱਢਿਆ ਕਰਨਗੀਆਂ, ਸੰਗਤਾਂ ਉਹਨਾਂ ਦੇ ਦਰਸ਼ਨ ਕਰਿਆ ਕਰਨਗੇ। ਸੌ ਸਾਖੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਹੈ ਜੀ। ਇਸ ਕਰਕੇ ਮਹਾਰਾਜ ਸਭ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਤਰਨਾ ਦਲ, ਬਾਬੇ ਬਕਾਲਾ ਸਾਹਿਬ ਵਾਲੇ, ਬਾਬਾ ਬਿਧੀ ਚੰਦ ਜੀ, ਬਾਬਾ ਨਿਹਾਲ ਸਿੰਘ ਜੀ, ਸਾਰੀਆਂ ਹੀ ਫੌਜਾਂ, ਬੇਅੰਤ ਫੌਜਾਂ, ਨਿਹੰਗ ਸਿੰਘ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਆਉਂਦੀਆਂ ਹਨ ਮਹਾਰਾਜ ਜੀ, ਮਰਿਆਦਾ ਤੌਰ ਤੇ ਸਾਰੀਆਂ ਹੀ ਮਹੱਲਾ ਕੱਢਦੀਆਂ ਹਨ। ਇੱਥੇ ਆ ਕੇ ਉਹ ਮਰਿਆਦਾ ਹੈ, ਇੱਥੇ ਆ ਕੇ ਸ਼ਸਤਰਾਂ ਦੇ ਜੌਹਰ ਵਿਖਾਉਂਦੀਆਂ ਹਨ। ਜਿੱਦਾਂ ਦੁਸਹਿਰੇ ਤੇ ਸ਼ਸਤਰ ਪੂਜਾ ਹੁੰਦੀ ਹੈ, ਇੱਥੇ ਹੋਲੇ ਮਹੱਲੇ ਦੇ ਸ਼ਸਤਰਾਂ ਦੇ ਜੌਹਰ ਦਿਖਾਏ ਜਾਂਦੇ ਹਨ। ਨੇਜੇਬਾਜ਼ੀ ਹੁੰਦੀ ਹੈ, ਚਾਰ ਚਾਰ ਘੋੜਿਆਂ ਦੇ ਸਿੰਘ ਭੱਜਦੇ ਹਨ। ਇਹ ਕੋਈ ਨਹੀਂ ਕਰ ਸਕਦਾ ਮਹਾਰਾਜ, ਇਹ ਅਕਾਲ ਪੁਰਖ ਦੀ ਕਿਰਪਾ ਹੈ, ਇਹ ਅਕਾਲ ਪੁਰਖ ਦੀ ਫੌਜ ਹੈ ਮਹਾਰਾਜ, ਉਹਨੇ ਕਿਰਪਾ ਕੀਤੀ ਹੈ, ਉਹ ਕਿਰਪਾ ਕਰਦੇ ਰਹਿਣ, ਪ੍ਰੇਮ ਬਣਿਆ ਰਵੇ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।